ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਅਸੀਂ ਤਿਆਰੀ ਕਰ ਲਈ ਸੀਗੀ ਮੇਰੇ ਨਨਾਣ ਦੇ ਬੱਚਿਆਂ ਦੇ ਜਨਮ ਦਿਨ ਤੇ ਜਾਣ ਦੀ। ਹਾਂਜੀ, ਤੇ ਮੈਂ ਲਵਾਈ ਸੀ ਮਹਿੰਦੀ ਰਾਤੀ ਤੇ ਬਹੁਤ ਸੋਹਣਾ ਰੰਗ ਦੇ ਦਿੱਤਾ ਸੀ ਮਹਿੰਦੀ ਨੇ। ਸਵੇਰ ਨੂੰ ਬਹੁਤ ਸੋਹਣੀ ਹੋ ਗਈ ਸੀਗੀ ਤੇ ਇੰਨੀ ਜ਼ਿਆਦਾ ਗੂੜੀ ਜਿਹੀ ਹੋ ਗਈ ਸੀਗੀ ਤੇ ਪਿਆਰੀ ਲੱਗ ਰਹੀ ਸੀਗੀ ਮਹਿੰਦੀ। ਹਾਂਜੀ, ਤੇ ਤੁਸੀਂ ਦੇਖੋ, ਮੈਂ ਦੋਨੇ ਹੱਥਾਂ ਤੇ ਮਹਿੰਦੀ ਲਵਾਈ ਸੀਗੀ ਤੇ ਮੈਨੂੰ ਬਾਕੀ ਸੋਹਣੀ ਲੱਗੀ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਤੇ ਛੇਤੀ ਤੋਂ ਛੇਤੀ ਲਾ ਕੇ ਗਈ ਸੀ ਉਹ ਕੁੜੀ। ਸਾਡੇ ਗੁਆਂਢ ਦੀ ਕੁੜੀ ਹੋਈ ਆ ਜੋ ਕਿ ਮਹਿੰਦੀ ਲਾਉਂਦੀ ਹੈਗੀ। ਹਾਂਜੀ, ਤੇ ਇਹ ਆਪਾਂ ਦੋਨਾਂ ਹੱਥਾਂ ਤੇ ਲਵਾ ਲਈ ਸੀ ਮਹਿੰਦੀ ਤੇ ਆਪਾਂ ਹੋਣ ਲੱਗਦੇ ਸੀ ਹੁਣ ਤਿਆਰ, ਕਿਉਂਕਿ ਬਰਥਡੇ ਤੇ ਜਾਣਾ ਸੀਗਾ, ਰਾਜਸਥਾਨ 'ਚ ਜਾਣਾ ਸੀ ਅਸੀਂ ਨੇ ਤੇ ਫਿਰ ਉਸ ਤੋਂ ਬਾਅਦ ਕੇਕ ਕੱਟ ਕਰਨਾ ਸੀਗਾ। ਤੇ ਇਹ ਮੈਂ ਅੱਜ ਜਾਣ ਜਾਣ ਦਾ ਵਲੋਗ ਦਿਖਾ ਰਹੀ ਹਾਂ ਤੁਹਾਨੂੰ, ਕਿਉਂਕਿ ਅਸੀਂ ਇੱਕ ਦਿਨ ਪਹਿਲਾਂ ਗਏ ਸੀਗੇ ਤੇ ਇੱਕ ਦਿਨ ਪਹਿਲਾਂ ਅਸੀਂ ਸ਼ੋਪਿੰਗ ਕਰਕੇ ਆਂਦੀ ਸੀਗੀ। ਉਸ ਤੋਂ ਬਾਅਦ ਫਿਰ ਦੂਸਰੇ ਦਿਨ ਜਾ ਕੇ ਕੇਕ ਕੱਟਿਆ ਸੀਗਾ, ਕਿਉਂਕਿ ਸਾਨੂੰ ਐਂ ਸੀ ਵੀ ਪਹਿਲਾਂ ਪਹੁੰਚ ਜਾਈਏ, ਵੀ ਰਾਜਸਥਾਨ 'ਚ ਬਹੁਤ ਦੂਰ ਹੈ। ਹਾਂਜੀ, ਤੇ ਆਪਾਂ ਹੋ ਗਏ ਹੁਣ ਤਿਆਰ ਤੇ ਹਾਂ ਹਰ ਹੁਣ ਅਸੀਂ ਹੁਣ ਚੱਲਦੇ ਆਂਗੇ। ਤੇ ਹਰਕੀਰਤ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਮੈਂ ਪਕੌੜੀਆਂ ਖਾਣੀਆਂ ਨੇ, ਤੇ ਸੇਵਕ ਉਹਦੇ ਲਈ ਪਕੌੜੀਆਂ ਲੈਣ ਚਲੇ ਗਏ ਦੁਕਾਨ ਤੋਂ। ਤੇ ਆਹ ਦੇਖੋ ਤੁਸੀਂ, ਆਹ ਜਿਹੜੇ ਉਹਨਾਂ ਦੇ ਅਸੀਂ ਕੱਪੜੇ ਲੈ ਕੇ ਗਏ ਸੀ, ਮੇਰੀ ਨਨਾਣ ਦਾ ਸੂਟ, ਮੇਰੀ ਨਨਾਣ ਦੀ ਸੱਸ ਦਾ ਸੂਟ, ਉਸਦੀ ਦਾਦ ਸੱਸ ਦਾ ਸੂਟ, ਦੋਨੇ ਬੱਚਿਆਂ ਦੇ ਸੂਟ, ਗੁਰਸੀਰਤ ਦੇ ਨਾਂ ਦੇ ਪੈਸੇ ਲਾਤੇ ਸੀ ਅਸੀਂ ਨੇ, ਜੋ ਮੇਰੀ ਨਨਾਣ ਦੀ ਬੇਟੀ ਆ। ਤੇ ਮਤਲਬ ਕਿ ਜਿਹੜਾ ਮੇਰਾ ਨਣਦੋਈ ਆ ਉਹਦਾ ਕੁੜਤਾ ਪਜਾਮਾ, ਉਹਦੇ ਸਹੁਰੇ ਦਾ ਖੇਸ ਤੇ ਉਹਦੇ ਦਾਦ ਸਹੁਰੇ ਦਾ ਖੇਸ ਲਾਇਆ ਸੀ ਅਸੀਂ ਨੇ। ਵੈਸੇ ਦਾਦ ਸਹੁਰਾ ਹੈ ਨਹੀਂ ਗਾ, ਪਰ ਵੀ ਫਿਰ ਵੀ ਮੰਨਣਾ ਪੈਂਦਾ ਆਪਾਂ ਨੂੰ। ਤੇ ਸਾਰੇ ਪਰਿਵਾਰ ਦੇ ਕੱਪੜੇ ਲਾਏ ਸੀ ਅਸੀਂ ਨੇ। ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਪਏ ਤੁਰ। ਹਰਕੀਰਤ ਨੂੰ ਪਕੌੜੀਆਂ ਫੜਾਤੀਆਂ ਸੀ, ਹਰਕੀਰਤ ਲੱਗ ਗਿਆ ਪਕੌੜੀਆਂ ਖਾਣ। ਤੇ ਹਰਕੀਰਤ ਹਰ ਵਕਤ ਪਿੱਛੇ ਹੀ ਜਾਂ ਪੈ ਕੇ ਜਾਂ ਬਹਿ ਕੇ ਜਾਂਦਾ ਹੈਗਾ, ਅੱਗੇ ਬਹੁਤ ਘੱਟ ਆਉਂਦਾ ਇਹ। ਤੁਸੀਂ ਦੇਖੋ, ਹਰਕੀਰਤ ਹੁਣ ਕਹਿੰਦਾ ਮੈਂ ਕ ਪੈਣਾ ਕਿੱਥੇ ਆ। ਫਿਰ ਉਸਨੇ ਹਰਕੀਰਤ ਨੇ ਕੱਪੜਿਆਂ ਵਾਲੀ ਗਾਡੀ ਸਿੱਟਤੀ ਨੀਚੇ ਤੇ ਹਰਕੀਰਤ ਗਿਆ ਪੈ। ਹਾਂਜੀ, ਤੇ ਇੱਥੇ ਆਪਾਂ ਪੰਪ ਤੇ ਆ ਗਏ ਸੀਗੇ, ਸੰਗਤ ਮੰਡੀ ਦੇ ਪੰਪ ਤੇ। ਆਪਾਂ ਨੇ ਗੱਡੀ 'ਚ ਤੇਲ ਪਵਾਉਣਾ ਸੀ। ਉਸ ਤੋਂ ਬਾਅਦ ਫਿਰ ਆਪਾਂ ਨਾ ਜਿਵੇਂ ਕਿ ਭਾਰਤਮਾਲਾ ਨਹੀਂ ਜਿਹੜੀ ਸੜਕ ਬਣੀ ਹੋਈ, ਉਸ 'ਤੇ ਚੜ੍ਹ ਜਾਵਾਂਗੇ ਤੇ ਉਹ ਬਹੁਤ ਹੀ ਜ਼ਿਆਦਾ ਵੱਡੀ ਸੜਕ ਹੈਗੀ। ਹਾਂਜੀ, ਆਪਾਂ ਉਸ ਤੋਂ ਬਾਅਦ ਉਹ ਭਾਰਤਮਾਲਾ ਦੀ ਵੀਡੀਓ ਮੈਂ ਨਹੀਂ ਬਣਾਈ ਗੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੰਗਰੀਏ, ਤੇ ਸੰਗਰੀਏ ਤੋਂ ਉਸ ਤੋਂ ਬਾਅਦ ਆਪਾਂ ਨਾ ਮਤਲਬ ਕਿ ਫਿਰ ਆਪਾਂ ਅਮਰਗੜ੍ਹ ਨੂੰ ਹੋ ਜਾਂਦੇ ਹਾਂ। ਸੰਗਰੀਏ ਤੋਂ ਵੀਹ ਕਿਲੋਮੀਟਰ ਗਾਹਾਂ ਰਹਿ ਜਾਂਦਾ ਪਿੰਡ ਇਹਨਾਂ ਦਾ। ਹਾਂਜੀ, ਜਿਵੇਂ ਕਿ ਅਸੀਂ ਸੰਗਤ ਤੋਂ ਡੱਬਵਾਲੀ ਵਾਲੇ ਰੋਡ ਸਿੱਧਾ ਚੜ੍ਹ ਜਾਂਦੇ ਹਾਂ ਤੇ ਸੰਗਰੀਏ ਜਾ ਕੇ ਉਤਰ ਜਾਂਦੇ ਹਾਂ, ਤੇ ਸੰਗਰੀਏ ਤੋਂ ਫਿਰ ਅਸੀਂ ਮਤਲਬ ਕਿ ਸਾਈਡ ਤੋਂ ਗੱਡੀ ਕੱਢ ਲੈਂਦੇ ਹੈਗੇ ਤੇ ਉਸ ਤੋਂ ਬਾਅਦ ਵੀਹ ਕਿਲੋਮੀਟਰ ਗਾਹਾਂ ਜਾ ਵੜਦਾ। ਹਾਂਜੀ, ਇਹ ਆ ਗਿਆ ਸੰਗਰੀਏ ਦਾ ਪੁਲ। ਇਹ ਪੁਲ ਉੱਪਰ ਚੜ੍ਹਨਾ ਸੀ ਆਪਾਂ ਨੇ। ਇਹ ਪੁਲ ਉੱਪਰ ਚੜ੍ਹ ਕੇ ਬੱਸ ਸਟੈਂਡ ਬੰਨੀ ਦੀ ਗੱਡੀ ਹੋ ਕੇ ਫਿਰ ਉਹਨਾਂ ਦੇ ਪਿੰਡ ਵੱਲ ਨੂੰ ਜਾਈਦਾ ਗਾ। ਤੇ ਹਜੇ ਵੀਹ ਕਿਲੋਮੀਟਰ ਪਿਆ ਸੀ ਅੱਗੇ ਗਾਹਾਂ।
ਅਮਰਗੜ੍ਹ। ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਉਹਨਾਂ ਦੇ ਘਰ। ਆ ਦੇਖੋ ਤੁਸੀਂ, ਮੈਂ ਲੱਡੂ ਨੂੰ ਫੜ ਲਿਆ, ਅੰਦਰ ਬੈਠ ਗਏ ਸੀ ਅਸੀਂ ਤੇ ਲੱਡੂ ਨਾ ਮੇਰੇ ਤੋਂ ਫੋਨ ਮੰਗ ਰਿਹਾ ਸੀਗਾ, ਕਿਉਂਕਿ ਉਹਨੂੰ ਇਹ ਸੀ ਵੀ ਮੈਨੂੰ ਦੇਵੇ ਫੋਨ। ਤੇ ਟੀਵੀ ਚੱਲ ਰਿਹਾ ਸੀ, ਵੈਸੇ ਨੱਚ ਵੀ ਰਿਹਾ ਸੀਗਾ। ਆ ਦੇਖੋ ਤੁਸੀਂ, ਟੀਵੀ ਵੱਲ ਦੇਖ ਕੇ ਨੱਚ ਰਿਹਾ ਸੀਗਾ। ਇਹ ਛੋਟਾ ਬੇਟਾ ਉਹਨਾਂ ਦਾ ਤੇ ਇੱਕ ਵੱਡਾ ਹੈ, ਉਹ ਜਿਹੜਾ ਇੱਕ ਮਿੰਟ ਵੱਡਾ ਹੈ, ਉਹਦਾ ਨਾਮ ਨਵਦੀਪ ਹੈ, ਇਹਦਾ ਨਾਮ ਲਵਪ੍ਰੀਤ ਹੈ, ਪਰ ਇਹਨੂੰ ਅਸੀਂ ਲੱਡੂ ਹੀ ਕਹਿੰਦੇ ਆ। ਇਹ ਗੁਰਸੀਰਤ ਤੇ ਹਰਕੀਰਤ ਨੱਚ ਰਹੇ ਸੀ ਤੇ ਇਹਨਾਂ ਨੂੰ ਦੇਖ ਦੇਖ ਆਪ ਵੀ ਨੱਚ ਰਿਹਾ ਸੀ ਲੱਡੂ। ਹਾਂਜੀ, ਤੇ ਬੱਚੇ ਦੇਖੋ ਹੈ ਨਾ, ਇੰਨੀ ਸਮਝ ਆ ਬੱਚਿਆਂ ਨੂੰ, ਪੂਰਾ ਨੱਚਦੇ ਨੇ, ਟੱਪਦੇ ਨੇ, ਉੱਦਾਂ ਹੀ ਕਰਦੇ ਨੇ ਦੂਸਰੇ ਬੱਚਿਆਂ ਨੂੰ ਦੇਖ ਕੇ। ਹੁਣ ਤਾਂ ਬਹੁਤ ਹੀ ਜ਼ਿਆਦਾ ਚਤਰ ਬੱਚੇ ਨੇਗੇ। ਹਾਂਜੀ, ਵੈਸੇ ਨਾ ਇਹ ਕਮਜ਼ੋਰ ਜਿਹੇ ਬੱਚੇ ਨੇਗੇ, ਕਿਉਂਕਿ ਵੀ ਜਿਵੇਂ ਸਾਲ ਸਾਲ ਦੇ ਹੋ ਗਏ ਸੀਗੇ, ਪਰ ਇਹ ਲੱਗ ਨਹੀਂ ਰਹੇ ਸੀ ਵੀ ਸਾਲ ਸਾਲ ਦੇ ਹੋ ਗਏ, ਸੱਤ ਅੱਠ ਅੱਠ ਮਹੀਨਿਆਂ ਦੇ ਲੱਗ ਰਹੇ ਸੀ, ਕਿਉਂਕਿ ਕੁਛ ਤਾਂ ਇਹ ਦੋ ਨੇ ਵੀ ਤਾਂ ਕਰਕੇ ਕਮਜ਼ੋਰ ਨੇਗੇ। ਕੁਛ ਨਾ ਮਤਲਬ ਕਿ ਵੀ ਮੰਮੀ ਦਾ ਜਿਵੇਂ ਕਿਸੇ ਦੀ ਦਾ ਦੁੱਧ ਸਾੜੂ ਹੁੰਦਾ ਹੈਗਾ, ਉਵੇਂ ਇਹਨਾਂ ਦੀ ਮੰਮਾ ਦਾ ਦੁੱਧ ਸਾੜੂ ਹੈ ਤੇ ਇਹ ਜਿੰਨਾ ਚਿਰ ਦੁੱਧ ਚੁੰਘਣਗੇ ਉਨਾ ਟਾਈਮ ਇੱਦਾਂ ਹੀ ਰਹਿੰਦੇ ਨੇਗੇ। ਹਾਂਜੀ, ਤੇ ਇਧਰ ਹਰਕੀਰਤ ਤੇ ਗੁਰਸੀਰਤ ਪੂਰੀ ਮਸਤੀ ਕਰ ਰਹੇ ਸੀ। ਦੇਖੋ ਤੁਸੀਂ, ਹਰਕੀਰਤ ਕਿੱਦਾਂ ਗਿੱਧਾ ਪਾ ਰਿਹਾ ਹੈਗਾ ਤੇ ਨੱਚ ਰਿਹਾ ਹੈਗਾ, ਗੁਰਸੀਰਤ ਨੱਚ ਰਹੀ ਸੀ। ਉਸ ਤੋਂ ਬਾਅਦ ਹਰ ਲੱਡੂ ਨੂੰ ਲੱਗ ਗਿਆ ਪਤਾ ਮੇਰੇ ਫੋਨ ਹੱਥ 'ਚ ਹੈਗਾ ਤੇ ਫਿਰ ਫੋਨ ਵੱਲ ਆ ਗਿਆ, ਇਹਨੂੰ ਫੋਨ ਦਾ ਹੀ ਹੁੰਦਾ ਹੈ। ਹਾਂਜੀ, ਤੇ ਜੋ ਅਸੀਂ ਸਾਈਕਲੀਆਂ ਲੈਤੀਆਂ ਸੀ, ਉਸ ਤੋਂ ਬਾਅਦ ਅਸੀਂ ਉਹ ਸਾਈਕਲੀਆਂ ਕੱਢ ਕੇ ਦੇ ਦਿੱਤੀਆਂ ਇਹਨਾਂ ਨੂੰ ਤੇ ਇਹ ਚਲਾ ਰਹੇ ਸੀ ਸਾਈਕਲੀਆਂ ਪੂਰੀਆਂ। ਉਹ ਨਵਦੀਪ ਸਾਈਕਲੀ ਤੋਂ ਡਰ ਰਿਹਾ ਸੀ, ਇਹ ਲੱਡੂ ਜਿਹੜਾ ਸੀ ਉਹ ਸਾਈਕਲੀ ਦੇ ਉੱਪਰ ਬੈਠਾ ਸੀ ਤੇ ਉਹ ਚਲਾ ਕੇ ਪੂਰਾ ਖੁਸ਼ ਹੋ ਰਿਹਾ ਸੀਗਾ। ਹਾਂਜੀ, ਤੇ ਇੱਥੇ ਆਪਾਂ ਆਪਣੇ ਬਲੌਗ ਦਾ ਕਰਦੇ ਹਾਂ ਐਂਡ। ਕੱਲ੍ਹ ਨੂੰ ਆਪਾਂ ਬਰਥਡੇ ਵਾਲੀ ਵੀਡੀਓ ਪਾਵਾਂਗੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗ ਕਿੱਦਾਂ ਦੀਆਂ ਲੱਗਦੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।